ਸੱਚਾ ਪਾਤਸ਼ਾਹ ਸਾਰੇ ਹਾਰੇ ਸ਼ਾਹ ਜਿਸ ਪਾਸ ਬੈਠਿਆ ਸੋਹੀ ਹੈ ਸਭਨਾ ਦਾ ਵੇਸੋ ਸਤਨਾਮ ਸ਼੍ਰੀ ਵਾਹਿਗੁਰੂ ਜਾ ਅਸ਼ਟ ਪਦੀਆਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਠ ਪੜਿਓ ਅਰ ਪੀਰ ਵਿਚਾਰਿਓ ਨਿਵਲ ਕੋ ਅੰਗਮ ਸਦੀ ਪੰਜ ਜਨ ਅਸਿਓ ਸੰਗਣ ਸੁਖ ਕੀਓ ਅਦਕ ਅਹੰ ਬਦ ਵਾਧੇ ਸਾਦੇ ਪਛ ਜਣਾ ਸਿਆ ਸੰਗਣ ਛੁਟਕਿਓ ਅਦਿਕ ਰਹੁਤ ਬਾਦੇ ਪਿਆਰੇ ਇਨ ਬਿਨ ਮਿਲਨ ਨ ਜਾਹੀ ਮੈਂ ਕੀਏ ਕੰਮ ਨਾ ਇਕਾ ਦੋਰਾ ਜੀਜਾ ਬੁੱਧ ਵਿਵੇਕਾ ਰਹਾਉ ਮੋੜ ਭਇਓ ਕਿਰਪਾਤੀ ਰਯੋ ਨਵਨ ਫਿਰਿਓ ਬਣਮਾਈ ਤਦ ਤੀਰਥ ਸਭ ਧਰਤੀ ਭਉਮਿਓ ਦੁਬਿਤਾ ਛੁੜਕੈ ਨਾਹੀ ਮਰ ਕਾਮਣਾ ਤੀਥ ਜਾਏ ਬਸਿਓ ਸਿਰ ਕਲੋਂ ਤਰਾਏ ਮਨ ਕੀ ਮਨੋਂ ਤਰਾਏ ਬਿਨ ਜੇ ਮੁਖ ਜਤਨ ਕਰਾਈ ਕਣਕ ਕਾਮਣੀ ਹੈ ਕੜ ਕਰ ਮਾਰਤ ਨਤਾ ਆਹ ਕਰਤ ਬੰਧਨ ਮਹ ਪਰਿਆ ਨਹ ਮਿਲ ਗਿਆ ਇਹ ਜੁਤਾ ਜੋ ਸਿਦ ਆਸਨ ਚੌ ਰਾਸੀ ਤੇ ਭੀ ਕਰ ਕਰ ਰਹਾ ਮਰ ਜੰਮ ਹਰਿ ਸੋ ਸੰਗ ਕਰਿਆ ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਗਮ ਅਪਾਰ ਸੇਜ ਸੋਹਣੀ ਚੰਦਨ ਚੋਆ ਇਤ ਸਾਧ ਸੰਗਤ ਹੈ ਸਿਰ ਕਰਮਣ ਕੈ ਕਰਮਾ ਕੋ ਨਾਨਕ ਜਿਸ ਭੈਉ ਪ੍ਰਾਪਤ ਜਿਸ ਪੁਰਬ ਲਿਖੇ ਕਾਲਹਿਣਾ ਤੇਰੋ ਸੇਵਕ ਇਹ ਰੰਗ ਮਾਤਾ ਕਿਰਪਾ ਦੀਨ ਦੁਖ ਭਜਨ ਹਰ ਹਰ ਕੀਰਤਨ ਇਹ ਮਨ ਰਤਾ ਤੇਰੋ ਸੇਵਕ ਇਹ ਰੰਗ ਮਾਤਾ ਭਇਓ ਕਿਰਪਾ ਦੀਨ ਦੁਖ ਭਜਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ